ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਨੀ ਬ੍ਰਾਂਡ ਹੈ ਜੀ, ਇਹ ਦੇਸੀ ਘਿਓ ਮੈਂਸ਼ਨ ਕਰ ਰਹੇ ਜੀ, ਕਾਓ ਘਿਓ ਲਿਖਿਆ ਹੋਇਆ ਇਹਦੇ 'ਚ। ਗੌਰੀ ਸ਼੍ਰੀ ਬ੍ਰਾਂਡ ਹੈ, ਇਹ ਵੀ ਕਾਓ ਦੇਸੀ ਘੀ ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ ਦੇਸੀ ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਅਤੇ amritsar ਜਾਣਾ ਸੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ। ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ। ਇਹਦੇ 'ਚ ਇੱਕ ਤਾਂ ਦੇਖੋ ਵੀਹ ਵੀਹ ਰੁਪਏ ਦੇ ਪਾ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ ਜੀ। ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰ ਰਹੇ ਹਾਂ। ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਨੀ ਬ੍ਰਾਂਡ ਹੈ ਜੀ, ਇਹ ਦੇਸੀ ਘਿਓ ਮੈਂਸ਼ਨ ਕਰ ਰਹੇ ਜੀ, ਕਾਓ ਘਿਓ ਲਿਖਿਆ ਹੋਇਆ ਇਹਦੇ 'ਚ। ਇੱਕ ਗੌਰੀ ਸ਼੍ਰੀ ਬ੍ਰਾਂਡ ਹੈ, ਇਹ ਵੀ ਕਾਓ ਦੇਸੀ ਘੀ ਹੈ ਜੀ। ਫਿਰ ਅਸੀਂ ਫੜਿਆ ਜੀ ਸਕਸ਼ਮ, ਇਹ ਵੀ ਦੇਸੀ ਘਿਓ ਹੈ ਜੀ। ਇੱਕ ਤ੍ਰਿਸ਼ੂਲ ਕੰਪਨੀ ਦਾ ਹੈ, ਇਹ ਹੈ ਮਸਟਰਡ ਆਇਲ ਜੀ। ਅਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ। ਇਹ ਹਾਂਜੀ ਇਹ ਸੀਗਾ।
ਇਹ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ, ਕਿੱਥੋਂ ਆ ਰਿਹਾ ਹੈਗਾ ਸੀਗਾ ਇਹ?
ਟੋਟਲ ਕਿੰਨਾ ਜੀ?
ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਅਤੇ amritsar ਜਾਣਾ ਸੀਗਾ ਜੀ ਇਹਨਾਂ ਨੇ।
ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ, ਤੁਹਾਨੂੰ ਕੀ ਲੱਗਾ ਹੈਗਾ?
ਹਾਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ। ਸਾਨੂੰ ਡਾਊਟ ਹੈ ਕਿ ਇਹ ਇਹਦੇ 'ਚ ਡੁਪਲੀਕੇਟ ਹੈ ਅਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ।
ਸਰ, ਇਹ ਜਿਹੜੇ ਘਿਓ ਹੈ, ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਘਿਓ ਨਕਲੀ ਵੀ ਪਾਇਆ ਜਾਂਦਾ ਹੈਗਾ। ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੈਗੇ ਆ?
ਨਹੀਂ, ਇਸ ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ। ਮੇਰੇ ਮੇਰੇ ਵਾਸਤੇ ਫਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ।
ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹ?
ਇਹਦੇ 'ਚ ਇੱਕ ਤਾਂ ਦੇਖੋ ਵੀਹ ਵੀਹ ਰੁਪਏ ਦੇ ਪਾ ਪਾਊਚ ਦੇ ਵਿੱਚ ਦੇ ਰਹੇ ਆ ਜੀ ਅਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ, ਅਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ, ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਅਤੇ ਮੈਨੂੰ ਸ਼ੱਕ ਹੈ ਕਿ ਇਹ ਹੋ ਸਕਦਾ ਕਿ ਇਹ ਡੁਪਲੀਕੇਟ ਹੋਵੇ।
ਹੁਣ ਤੁਸੀਂ ਸਰ ਕੀ ਕਰ ਰਹੇ ਹੈਗੇ ਹੋ?
ਇਹ ਕਿੰਨੇ ਕੁਇੰਟਲ ਹੈਗਾ ਜੀ?
ਕੀ ਕਾਰਵਾਈ ਕਰ ਰਹੇ ਹੋ?
ਹਾਂ, ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਅਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਜੀ।
ਕਿੰਨੇ ਕੁਇੰਟਲ?
ਕਿੰਨਾ ਮਾਲ ਆ?
ਇਹ ਗਿਆਰਾਂ ਸੌ ਲੀਟਰ ਜਿਹੜਾ ਹੈ ਜੀ ਦੇਸੀ ਘਿਓ ਹੈ ਜੀ।
ਮਾੜਾ ਉੱਪਰ ਵੇਖੀ ਜੀ।
ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ, ਉਹ ਸੱਤ ਸੌ ਵੀਹ ਲੀਟਰ ਹੈ ਜੀ। ਅਤੇ ਜਿਹੜਾ ਮਲਟੀ ਸੋਰਸ ਐਡੀਬਲ ਆਇਲ ਹੈ ਉਹ ਲਗਭਗ ਪੰਜ ਸੌ ਸੱਠ ਲੀਟਰ ਹੈ ਜੀ।
ਕਿੰਨਾ ਟੋਟਲ ਹੋ ਗਿਆ ਸਰ?
ਟੋਟਲ ਹੋ ਗਿਆ ਜੀ ਗਿਆਰਾਂ ਪੱਚੀ ਛੱਬੀ ਸੌ ਹੋ ਗਿਆ ਜੀ, ਪੱਚੀ ਛੱਬੀ ਸੌ ਲੀਟਰ ਮਾਲ ਹੋ ਗਿਆ ਟੋਟਲ।
ਕੀ ਕਾਰਵਾਈ ਕੀਤੀ ਜਾਏਗੀ ਉਹਨਾਂ ਤੇ?
ਦੇਖੋ, ਇਹਨਾਂ ਦੇ ਸੈਂਪਲਸ ਲਵਾਂਗੇ ਅਸੀਂ, ਫਿਰ ਅਸੀਂ ਲੈਬ ਭੇਜਾਂਗੇ। ਜੋ ਵੀ ਰਿਪੋਰਟ ਆਏਗੀ, ਜਿਸ ਤਰ੍ਹਾਂ ਦੀ ਰਿਪੋਰਟ ਆਏਗੀ, ਉਸ ਹਿਸਾਬ ਨਾਲ ਅਸੀਂ ਫਿਰ ਕਾਰਵਾਈ ਕਰਾਂਗੇ।
ਸਰ, ਫਿਰੋਜ਼ਪੁਰ ਦੇ ਵਿੱਚ ਅ, ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਹੈ। ਹੁਣ ਤੀਕਰ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ? ਪਿੱਛੇ ਵੀ ਜਿਹੜਾ ਘਿਓ ਫੜਿਆ ਗਿਆ ਹੈਗਾ ਸੀਗਾ ਇੱਕ ਸ਼ੋਪ ਦੇ ਉੱਤੋਂ, ਜਿਹੜਾ ਕਿਸੇ ਦੇ ਨਾਮ ਤੇ ਸੀ, ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ,
ਪੈਂਤੀ ਕੁਇੰਟਲ।
ਹਾਂਜੀ ਹਾਂਜੀ
ਉਸ ਦੇ ਵਿੱਚ ਕੀ ਸਰ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਹੈਗਾ?
ਹਾਂ, ਉਹਦੇ ਸਾ ਅਸੀਂ ਟੋਟਲ ਸੈਵਨ ਸੈਂਪਲਸ ਲਈ ਸੀ, ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ, ਬਾਕੀ ਛੇ ਸੈਂਪਲਸ ਅਨਸੇਫ ਆਏ ਆ ਜੀ।
ਤਾਂ ਜਿਹੜੇ ਸੈਂਪਲ ਹੁਣ ਫੇਲ ਆ ਰਹੇ ਹੈਗੇ ਆ, ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ
ਕੀ ਕਾਰਵਾਈ ਕਰ ਰਹੇ ਹੋ?
ਦੇਖੋ, ਉਹਨਾਂ ਉਹਨਾਂ 'ਤੇ ਅਸੀਂ ਕਾਰਵਾਈ ਕਰਾਂਗੇ ਜੀ।
ਰਹੇ ਹੋ?
ਉਹਨਾਂ ਦੇ ਸੀ ਜੀ ਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਅਤੇ ਜੋ ਵੀ ਉਹਨਾਂ 'ਤੇ ਬਣਦੀ ਕਾਰਵਾਈ ਹੋਏਗੀ, ਕੋ ਮਾਨਯੋਗ ਆਪਣੇ ਸੀ ਜੀ ਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ 'ਤੇ ਕਾਰਵਾਈ ਹੈ ਅਤੇ ਉਹ ਅਸੀਂ ਕਰਾਂਗੇ।
ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਤੱਕ?
ਹਾਂਜੀ, ਹਾਂ, ਉਹਨਾਂ ਨੂੰ ਨੋਟਿਸਿਸ ਅਸੀਂ ਭੇਜਤੇ ਜੀ।
ਜਿਹੜੀ ਫਰਮ ਤੋਂ ਫੜਿਆ ਗਿਆ ਸੀ, ਉਸ ਫਰਮ ਨੂੰ?
ਸੀਲ ਨਹੀਂ ਕੀਤਾ?
ਨਹੀਂ, ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ।
ਨਹੀਂ, ਫਰਮ ਤਾਂ ਮਾਲ ਉਹਦਾ ਐਜ਼ it ਅੱਗੋਂ ਨਾਲ ਵੇਚੀ ਜਾ ਰਹੀ ਹੈ।
ਨਹੀਂ ਨਹੀਂ, ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ, ਉਹ ਸੀਜ਼ ਕੀਤਾ ਹੋਇਆ ਜੀ।
ਤੇ ਦੁਬਾਰਾ ਹੋ ਸਕਦਾ ਕਿ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਘਿਓ ਵੇਚਣ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ?
Thank you.
ਫਿਰ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ। ਜੇ ਕੋਈ ਗਲਤ ਕੰਮ ਕਰੇਗਾ ਤਾਂ ਅਸੀਂ ਫੇਰ ਦੁਬਾਰਾ ਫੜਾਂਗੇ ਜੀ ਉਹਨਾਂ ਨੂੰ।
ਇਹਦੇ ਹੁਣ ਸਰ ਸੈਂਪਲ ਲਿੱਤੇ ਜਾ ਰਹੇ।
ਹਾਂਜੀ।
Thank you.